ਹਾਂਜੀ ਮਿੱਤਰੋ, ਤਾਂ ਜਿਹੜਾ ਕੱਲ ਆਪਾਂ ਨੇ ਚੁੱਲ੍ਹਾ ਤਿਆਰ ਕੀਤਾ ਸੀ ਉਹ ਪੂਰਾ ਤਿਆਰ ਹੋ ਗਿਆ। ਤਾਂ ਅੱਜ ਆਪਾਂ ਨੇ ਕਰਨਾ ਗਾ ਆਹ ਤੰਦੂਰ ਤਿਆਰ। ਤੇ ਹਨਾ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਤੇ ਲਓ ਵੀ, ਵੀਡੀਓ ਕਰਤੀ ਸ਼ੁਰੂ ਉਸਮਾਨ ਨੇ ਤੇ ਤੁਹਾਨੂੰ ਦੱਸਤਾ। ਆ ਚੁੱਲ੍ਹਾ ਦੁਬਾਰੇ ਫੇਰ ਦਿਖਾ ਦੇ। ਤੇ ਕੱਲ ਆਪਾਂ ਕਰਤਾ ਸੀਗਾ ਤਿਆਰ, ਤੇ ਅੱਜ ਜਿਹੜਾ ਤੰਦੂਰ ਹੈਗਾ ਉਹ ਕਰ ਦਿਆਂਗੇ ਤਿਆਰ ਆਪਾਂ। ਤੰਦੂਰ ਬਾਹਲਾ ਖਰਾਬ ਹੋਇਆ ਪਿਆ ਸੀਗਾ, ਤੇ ਫੇਰ ਕਿਸੇ ਦਿਨ ਇਹ ਤੇ ਆਪਾਂ ਰੋਟੀਆਂ ਬਣਾਵਾਂਗੇ, ਤੰਦੂਰੀ ਰੋਟੀਆਂ। ਜਿੱਦਣ ਇਹ ਸਾਗ ਬਣਾਇਆ ਨਾਲ, ਉਦਣ ਨਾਲ ਤੰਦੂਰ ਤੇ ਰੋਟੀਆਂ ਵੀ ਬਣਾਵਾਂਗੇ, ਫਿਰ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਸਾਗ ਨਾਲ?
ਸਾਗ ਨਾਲ ਤੰਦੂਰ ਦੀ ਰੋਟੀਆਂ ਵਧੀਆ ਲੱਗਣਗੀਆਂ?
ਨਾ।
ਕਿਉਂ?
ਸਾਗ ਨਾਲ ਮੱਕੀ ਰੋਟੀ ਹੁੰਦੀ ਹੈ।
ਮੱਕੀ ਦੀ ਰੋਟੀ ਤੰਦੂਰ 'ਚ ਨਹੀਂ ਬਣਦੀ?
ਨਾ।
ਫਿਰ ਤੰਦੂਰੀ ਰੋਟੀ ਕਾਹਦੇ ਨਾਲ ਖਾਵਾਂਗੇ?
ਤੰਦੂਰੀ ਦਾਲ, ਆਲੂ।
ਜਿੱਦਣ ਇਹ ਦਾਲ ਬਣਾਈ, ਕੁਛ ਵੀ ਬਣਾਇਆ, ਤੰਦੂਰੀ ਰੋਟੀ ਬਣਾਈ, ਤੁਹਾਨੂੰ ਦਿਖਾਵਾਂਗੇ ਆਪਾਂ ਬਣਾ ਕੇ, ਨਾਲੇ ਖਵਾਵਾਂਗੇ ਤੁਹਾਨੂੰ।
ਨਾਨ ਬਣਾਵਾਂਗੇ, ਨਾਨ।
ਛੋਲੇ।
ਨਾਨ। ਤੇ ਉਹ ਬਣਾਵਾਂਗੇ ਆਪਾਂ ਸਾਰਾ।
ਛੋਲੇ, ਮਟਰ ਪਨੀਰ ਵਗੈਰਾ ਬਣਾਉਣਾ।
diwali ਨੂੰ ਬਣਾਵਾਂਗੇ।
ਚੱਕਾਂ।
ਕੱਲ ਨੂੰ। ਹਿੱਲੀ ਜਾਂਦੀ ਹੈ ਵੀਡੀਓ।
ਇਹ ਹੁਣ ਆਹ ਇੱਟਾਂ ਵੀ ਲਾਉਣੀਆਂ ਨੇ ਸਾਈਡ ਤੋਂ।
ਹਾਂ, ਨਾਲ ਲਾ ਕੇ ਨਾ। ਇਹ ਥੋੜੀ ਇੱਥੇ ਬੈਕ ਕਰਕੇ ਇੱਥੇ ਲਾਉਣੀਆਂ ਨੇ।
ਚੁੱਲ੍ਹਾ ਖਰਾਬ ਹੋ ਗਿਆ।
ਚੱਲ ਕੋਈ ਨੀ, ਦੁਬਾਰਾ ਲੱਗ ਜਾਣੀ ਮਿੱਟੀ।
ਕਿਵੇਂ, ਕੀ ਕਰਨਾ ਹੈ?
ਆਹ ਵਾਲੀ ਇੱਟ ਚੱਕ ਦੇ। ਇੱਥੇ ਲਾ ਦੇ ਐ ਇਸ ਰੋਡ ਨੂੰ। ਇੱਥੇ ਲਾ ਕੇ ਸਾਰਾ ਮਿੱਟੀ ਨਾਲ ਭਰ ਦੇ।
ਆਹ ਵੀ ਕੱਢਣੀ ਪਊ ਮਿੱਟੀ ਇੱਥੋਂ ਸਾਰੀ ਇੱਧਰ ਨੂੰ।
ਨਾ, ਉੱਤੇ ਚਿੰਨ ਦੇ ਤਾਂ ਅਸੀਂ।
ਨਹੀਂ, ਇੱਥੋਂ ਇੱਟਾਂ ਚੱਕ ਦਾਂਗੇ, ਜਿਹੜੀ ਆ ਮਿੱਟੀ।
ਹਾਂ।
ਚੱਕ ਲਿਆ, ਹੁਣ ਕੁਛ ਨਹੀਂ ਹੁੰਦਾ।
ਕਰਨ ਲਾਈ ਉਹਨੂੰ ਮੈਂ, ਲਾਈਟ ਨਾ ਕਈ ਵਾਰ।
ਇਹਦਾ ਬਾਹਲਾ ਡਰਦਾ ਗਾ। ਸੋਟੀ ਚੱਕ ਲੂਗਾ, ਕੁੱਤਾ ਮਗਰ ਪੈ ਜੂਗਾ, ਸੋਟੀ ਲੈ ਕੇ ਭੱਜ ਲੂਗਾ। ਇਹ ਰੱਖ ਲੈ ਥੱਲੇ, ਰੱਖ ਲੈ ਸਮਾਨ ਇਹ। ਇੱਧਰ ਹੀ ਰੱਖ ਲੈ ਥੱਲੇ।
ਤੂੰ ਤਾਂ ਕੁਛ ਬੋਲਦਾ ਨਹੀਂ।
ਬੋਲਿਆ, ਮੈਂ ਇੰਟਰੋ ਕੀਤਾ।
ਕੀ ਕੀਤਾ?
ਵੀਡੀਓ ਸ਼ੁਰੂ ਹੀ ਇਹਨੇ ਕਰੀ ਸਮਾਨ ਨੂੰ।
ਦੇ ਦੇ ਚੱਲੀ ਆ।
ਮਿੱਟੀ ਦੱਬ ਕੇ ਸਾਰੀ ਕੁੱਟ ਲਈ ਸਮਾਰ ਕੇ ਇਹਨੂੰ।
ਆਹ ਵਾਲੀ ਸੀ।
ਹੁਣ ਆਹ ਫਰਸ਼ ਲਾਈ ਜਾਂਦੇ ਆਪਾਂ ਇੱਟਾਂ ਦਾ। ਇੱਥੇ ਵੀ ਪੂਰਾ ਨਾ ਗੁਣੀਆਂ ਚ ਲਾ ਦੇਣਾ ਹੈਗਾ, ਲੈਵਲ ਕਰਕੇ ਪੂਰਾ।
ਮੇਰੇ ਯਾਦ ਹੀ ਨਹੀਂ ਲੱਗਦਾ।
ਚੱਕ। ਰੋੜਾ।
ਇੱਧਰ ਦੇਖ, ਛੋਟੇ
ਵੱਡਾ ਰੋੜਾ ਯਾਰ।
ਆਹ ਛੋਟਾ ਪਿਆ ਇੱਧਰ।
ਆਹ ਹੈਗਾ।
ਆਂਟੀ, ਚਾਂਦੀ ਦੀ ਜੁੱਤੀ, ਐਨੀਵਰਸਰੀ ਗਿਫਟ।
ਲੈ ਲੈ, ਦੇਖਾਂ।
ਇਹ ਪੈਸੇ ਵਾਲੇ ਬਣੇ
ਆਹ ਦੇ ਫਰਸ਼ ਦਿਖਾ ਇੱਧਰ ਆ ਕੇ ਨੇੜੇ।
ਕੀ ਸਟੇਟਸ ਦਾ?
ਭਾਬੀ ਹੁਣੇ ਦੀ ਗੱਲਾਂ ਹੀ ਸੁਣਾਈ ਜਾਂਦਾ।
ਨਹੀਂ, ਮੈਂ ਤਾਂ ਉਧਰੋਂ ਦਿਖਾਉਂਦਾ। ਉਹ ਫਰਸ਼ ਉੱਤੇ ਤੇ ਸੀਮੈਂਟ ਪਾ ਦੇਣਾ ਹੈਗਾ।
ਫਰਸ਼ ਲੱਗਿਆ। ਤੇ ਪਾ ਦਾਂਗੇ ਇਹਦੇ ਸੀਮੈਂਟ।
ਲਾਈਟ ਦਾ ਕਰ ਮਾੜੀ ਜੀ। ਚਾਂਦੀ ਕਿੱਥੋਂ ਲੱਗੀ ਜਾਂਦੀ?
ਚਾਂਦੀ ਹੈ।
ਚੱਲਦੀ ਆ ਹੁਣ ਬਾਲਾ ਨਾ ਭਰ ਓਏ।
ਆ ਬਾਲਟੀ ਚੰਗੀ ਤਰ੍ਹਾਂ ਧੋ ਦਿਓ ਬਾਅਦ ਚ, ਮਿੱਟੀ ਨਹੀਂ ਛੱਡ ਦੇਣੀ ਵਿੱਚ।
ਤੇ ਆਹ ਕੱਢ ਲਿਆ ਆਪਣਾ ਸੀਕ੍ਰੇਟ ਮਸਾਲਾ ਆਪਾਂ, ਤੇ ਇਹ ਹੁਣ ਲਾਵਾਂਗੇ ਤੇ ਇਹ ਪਾ ਲਿਆ ਬੱਠਲ 'ਚ। ਇਹ ਤੇ ਮਾੜਾ ਜਿਹਾ ਪਾਣੀ ਮਿਕਸ ਕਰਕੇ ਗੁੰਨਾਂਗੇ। ਵੈਰੀ ਗੁੱਡ। ਹੋਰ ਦੇ
ਭਾਰੀ ਸੀ।
ਘੱਟ ਭਰ ਲੈਂਦਾ।
ਕੀੜਾ ਫਿਰ ਵਿੱਚ ਚਲੇ ਜਾਂਦਾ।
ਕੋਈ ਨਾ, ਕੀ ਕਹਿੰਦਾ ਤੈਨੂੰ?
ਹੈ?
ਕੀੜਾ ਤੈਨੂੰ ਕੀ ਕਹਿਣਾ?
ਕੀੜੇ ਨੇ ਮਾਰੇ ਜਾਣਾ ਸੀ ਫਿਰ।
ਭੱਜ ਲੂਗਾ ਤਾਂ।
ਚੱਲਦੀ ਆ।
ਰੱਬ ਦਾ ਕੀ ਹੈ।
ਹੂੰ।
ਲੈ ਹੁਣ ਇਹਨੂੰ ਗੁੰਨ ਲਾਂਗੇ ਆਪਾਂ ਐਵੇਂ ਆਟੇ ਵਾਂਗੂ। ਹੋਰ ਕਰਾਂ ਪਤਲੀ ਨੂੰ?
ਉੱਪਰ ਹੀ ਰੱਖ ਲਾ ਸੀ, ਇਹਦੇ ਉੱਪਰ ਹੀ ਰੱਖ ਲਾ ਹੀ ਫਿਰ ਦੂੰਗੀ।
ਨਹੀਂ ਲੱਗਦਾ ਮੈਨੂੰ ਦਿੰਦਾ।
ਚੱਕੋ ਬਈ।
ਪਾਣੀ ਰੱਖ ਦੇ।
ਇਹ ਵੀ ਸਾਰੇ ਦੇ ਧਿਆਨ ਨੂੰ ਉੱਥੋਂ ਉਧਰ ਨੂੰ ਇੱਧਰ ਨੂੰ ਚੁੱਲ੍ਹਾ ਨੂੰ ਨਾ ਲੱਗਦਾ ਮੈਨੂੰ ਆਈ ਵੀ ਇੱਧਰੋਂ ਸਾਰਾ ਉੱਚਾ ਕਰਤਾ ਇਹਨਾਂ ਨੇ।
ਐਂ ਲੱਗਦੀ ਆ ਮਿੱਟੀ ਦੇ। ਚੁੱਕਮਾ ਸੱਟਦਾ ਉੱਥੇ।
ਸੋਨੀ ਮੇਰੇ ਹੱਥ ਤੇ ਹੀ ਜਾ ਕੇ ਪੈ ਗਏ।
ਇਹ ਚ ਹੋਰ ਗੱਡੀ।
ਇੱਧਰ ਨੂੰ ਹੱਥ ਪਤਲਾ ਰੱਖੋ, ਇੱਧਰ ਨੂੰ ਮੋਟੀ ਲਾਈ ਜਾਓ।
ਹੂੰ ਹੂੰ ਉੱਤੇ ਪਈ ਜਾਂਦਾ।
ਮਿੱਟੀ ਨਾਲ।
ਇੱਕ ਹੱਥ ਸੁੱਕਾ ਇਹਦਾ ਤਾਂ ਕਹਿੰਦਾ ਸੀ।
ਕਿੰਨੀ ਕਿਹੜੀ ਹੈ?
ਗੁੰਨੇ ਨੇੜਿਓਂ ਦਿਖਾ ਥੋੜੀ ਜਿਹੀ ਕਿਵੇਂ ਲੱਗਦੀ ਆ ਮਿੱਟੀ ਦੇ ਦੇ।
ਗੁੰਨੇ ਨੂੰ ਕਹਿਣਾ ਸੀ, ਆਇਸ਼ਾ ਕਹਿਣਾ ਸੀ।
ਗੰਨਾ ਹੀ ਆ ਹੁਣ ਨਾਮ ਇਹਦਾ। ਐਂ ਲੱਗਦੀ ਆ ਮਿੱਟੀ ਦੇ। ਤੂੰ ਹੀ ਸਿੱਖ ਲੈ ਕੁੜੀਏ।
ਦੋਵੇਂ ਹੱਥ ਨਾਲ ਕਰਾਂ ਹੈ।
ਹੂੰ। ਇਹ ਸੁੱਕੂ ਕਿੰਨੇ ਟਾਈਮ ਚ ਹੁਣ? ਆ ਵੀ ਰਾਤ ਵਾਲੀ ਗਿੱਲੀ ਪਈ ਆ ਹਜੇ।
ਇਹ ਸੁੱਕਣੇ ਧੁੱਪ ਲੱਗੀ ਤਾਂ ਧੁੱਪ ਲੱਗ ਜੇ ਸੁੱਕ ਜਾਣੇ।
5-6 ਘੰਟਿਆਂ ਚ।
ਇਹ ਥੋੜੀ ਪਤਲੀ ਕਰ ਲਾ, ਕੈੜੀ ਵਾਲੀ। ਤੂੰ ਤਾਂ ਹਟ ਜਾ।
ਆ ਮੈਂ ਕੰਮ ਕਰਾਉਣਾ ਨਾਲ।
ਤੂੰ ਕੀ ਕਰੇਂਗਾ ਵਿੱਚ ਪੰਗੇ ਲਈ ਜਾਣਾ? ਲੈ।
ਹੂੰ।
ਅੱਧ ਤੋਂ ਵੱਧ ਤਾਂ ਛਿੱਤਰ ਖਾਈ ਜਾਂਦਾ।
ਸੀਮੈਂਟ ਵਾਂਗੂ ਬਣਾਤਾ ਤਾਂ ਸੀਕ੍ਰੇਟ ਇੰਗਰੀਡੀਐਂਟ
ਮੈਂ ਇੱਧਰਲੇ ਪਾਸੇ ਲਾ ਦਾਂ ਫਿਰ। ਇੱਧਰਲੇ।
ਪਰਲੇ ਪਾਸੇ ਨਾਲ ਲਾ ਦੇ। ਠੀਕ ਨਹੀਂ ਵਧੀਆ ਚੌਂਕ ਸੰਜੂ ਲੈ ਕੇ ਰੇੜੀ ਉਹਨੇ ਭਰ ਲੈਣਾ, ਦੋ ਰੇੜੀਆਂ ਭਰ ਕੇ ਲਿਆ ਕੇ ਉਧਰ ਬਾਹਰ ਰੱਖ ਲਾ।
ਹੈ।
ਜੇ ਬਾਹਨ ਬਾਹਰ ਵਗ ਗਿਆ ਫਿਰ ਕਿੱਥੋਂ ਲੈਂਦੀ ਜਾਊਗੀ? ਹੁਣ ਪਾਨ ਨੂੰ ਨਾਲ ਲੈ ਕੇ ਲਿਆ ਕੇ ਰੱਖ ਲੈ ਜਦ ਲੋੜ ਹੋਈ ਕਿਤੇ।
ਆਹ ਦੇਖ ਇੱਧਰ, ਹੁਣ ਮੈਂ ਲਾਉਣਾ ਮਿੱਟੀ, ਤੈਨੂੰ ਦਿਖਾਵਾਂ। ਐਂ ਲੱਗਦੀ ਹੁੰਦੀ ਹੈ ਮਿੱਟੀ, ਮੰਮੀ ਨੂੰ ਨਹੀਂ ਪਤਾ ਹੈਗਾ ਇਹਨਾਂ।
ਆ ਸੋਨੀ ਵੀ ਆ ਦੇਖੋ ਕਿੰਨੀ ਘੈਂਟ ਲਾਈ, ਬੜੀ ਜਗ੍ਹਾ ਤੇ ਲਾਈ ਆ, ਸੋਹਣੀ ਲੱਗੀ।
ਦੇਖ, ਤੁਹਾਡੇ ਤੋਂ ਵਧੀਆ ਲਾ ਦੇਣੀ ਮੰਮੀ ਨੇ।
ਲਾ ਦੇ, ਮੈਂ ਤਾਂ ਹੱਥ ਦੁਖਦਾ, ਇਹ ਤੋਂ ਤਾਂ ਵਧੀਆ ਲੱਗਦੀ ਵੀ ਨਹੀਂ।
ਆਪਦੇ ਮੂੰਹ ਤੇ ਪਾ ਗਈ ਸਾਰੀ,
ਦਿਖਾਇਓ ਚਾਚੂ।
ਦਿਖਾਇਆ।
ਸੋਹਣੀ ਲੱਗੀ ਮੂੰਹ ਤੇ। ਲੈ ਇੱਧਰ ਹੋ ਉਸਮਾਨ, ਸਾਈਡ ਹੋ।
ਮੂੰਹ ਤੇ ਹੀ ਲੱਗ ਗਈ ਮਿੱਟੀ ਸਾਰੀ।
ਇਹੋ ਜਿਹਾ ਹੱਥ ਆਉਂਦਾ ਅੱਡ ਹੱਥ ਕਿੱਡਾ ਵਿੱਚ ਚਰਕਾ ਪਾਉਂਦਾ।
ਤੇ ਅਸਲ ਵਿੱਚ ਨਾ ਮੈਨੂੰ ਪਤਾ ਨਹੀਂ ਲੱਗਦਾ, ਮੈਂ ਜਦੋਂ ਕੰਮ ਤੇ ਬਾਹਲਾ ਜਿਹਾ ਰੁੱਝ ਜਾ।
ਮੂੰਹ ਤੇ ਪਾ ਲੈਣਾ।
किस प्रकार की मिट्टी है जी?
ਜੜਿੌਲੀ ਮਿੱਟੀ ਕਹੀ ਜਾਵੇ ਕੱਲ ਚੀਕਣੀ ਮਿੱਟੀ ਨੂੰ।
ਕੌਣ ਉਸਮਾਨ?
ਕੌਣ?
ਮਾਨ।
ਮਾਨ ਕਿ ਉਸਮਾਨ?
ਮਾਨ ਕਹਿੰਦਾ ਸੀ ਜੜਿੌਲੀ ਮਿੱਟੀ, ਜੜਿੌਲੀ ਮਿੱਟੀ। ਮੈਂ ਕਿਹਾ ਕਿਹੜੀ ਹੁੰਦੀ ਹੈਗੀ? ਚੀਕਣੀ ਹੁੰਦੀ ਹੈਗੀ। ਲੈ ਬਈ, ਫੜ ਜਾ। ਖੁੰਝੇ ਬਣਾ ਲਈ।
ਆ ਬਾਲਟੀ ਚੱਕ ਇੱਧਰੋਂ ਕੇ ਮਾੜੀ।
ਅਰਮਾਨ ਬਾਲਟੀ ਚੱਕ।
ਕਿੱਥੇ ਰੱਖ?
ਚੱਕ ਲੈਣਾ। ਕਿਹਦਾ ਵਧੀਆ ਤੂੰ ਮੇਰੇ ਨਾਲ ਹੈਲਪ ਕਰਾ ਤੇ, ਨਹੀਂ ਤਾਂ ਮੈਥੋਂ ਤਾਂ ਬਿਮਾਰ ਕਰਕੇ ਹੁੰਦਾ ਨਹੀਂ ਸੀ ਕੁਛ।
ਮੈਂ ਸੋਨੀ ਵੀ ਮੈਂ ਨਹੀਂ ਕਰਾਈ ਹੈਲਪ।
ਤੂੰ ਤਾਂ ਗਾਹ ਹੀ ਪਾਉਣਾ, ਹੈਲਪ ਤਾਂ ਕਰੀ ਤੂੰ।
ਲੈ ਹੈਲਪ ਕੀਤੀ ਆ ਥੋੜੀ ਥੋੜੀ ਮੈਂ।
ਹੈਲਪ ਸੰਜੂ ਨੇ ਕਰੀ ਹੈ ਵਧੀਆ ਨਾਲ।
ਮੈਂ ਵੀ ਤਾਂ ਕੀਤੀ ਆ ਥੋੜੀ।
ਹੋਰ ਇਹ ਕਹਿੰਦਾ ਵੀ ਮੈਂ ਨਾਲ ਲੱਗਦਾ।
ਤੂੰ ਆ ਕੀ ਕਰੀ ਜਾਂਦਾ ਹੁਣ ਮਿੱਟੀ ਨਾਲ?
ਲੋ ਲੋ।
ਨਹੀਂ ਤਾਂ ਕੈਂਸਲ ਕਰਤਾ ਸੀਗਾ ਮਿੱਟੀ ਵਾਲਾ ਵੀ ਫੇਰ ਨਹੀਂ ਹੈਗੀ।
ਹੋਰ ਮੈਥੋਂ ਹੁੰਦਾ ਨਹੀਂ ਸੀ ਕੁਛ ਫਿਰ ਮੈਂ।
ਮਿੱਟੀ।
ਤੇ ਫਿਰ ਮੈਂ ਕਿਹਾ ਕੋਈ ਨਹੀਂ, ਮੈਂ ਲਵਾ ਲੂੰ ਨਾਲ।
ਲੈ ਕੱਢ ਮਿੱਟੀ ਇਹਦੇ ਚੋਂ, ਖੁਰਪੇ ਨਾਲ ਪੱਟ ਲਾ। ਉਹ ਹੁੰਦਾ ਵੀ ਆ ਓਏ।
ਬਾਈ ਚੜੀ ਆ।
ਪਰੇ ਹੋ।
ਵੀਡੀਓ ਚ ਬਈ। ਹੱਥ 'ਚ ਖੁੱਭ ਗਿਆ ਖੁਰਪਾ।
ਆ ਬੱਠਲ ਜਾ ਕੇ ਰੱਖ ਦੋ ਇਹਦੇ ਚਾਚੂ ਕੋਲ ਜਾ। ਐ ਹੱਥ ਪੂੰਝ ਲੈ, ਐ ਫਿਰ ਸਲਿੱਪ ਨਹੀਂ ਹੁੰਦੇ ਆ, ਪੂੰਝ ਲੈ ਮਾਰ ਕੇ। ਚਲੋ ਉੱਥੇ ਰੱਖ ਲੈ।
ਬਾਹਾਂ ਕਿੱਥੇ ਤੱਕ ਲੱਭਣੀ ਛੱਡ ਦੇ ਥੱਲੇ ਨਹੀਂ ਮੂੰਹ ਲਵੇੜ ਦੇ ਸਾਲਾ।
ਉਸਮਾਨ ਆ ਲੈ।
ਹੈਗੀ ਹੱਥ 'ਚ।
ਹੈਗੀ ਆ ਲੈ, ਹੋ ਲਾ ਲਾ।
ਇਹਦਾ ਕੰਮ ਚੀਨੂ ਵਰਗਾ,
ਆ ਲੈ ਫੜ, ਲੈ ਫੜ ਉਸਮਾਨ, ਹੋ ਲਾ ਲਾ।
ਚੀਨੂ ਵਰਗਾ ਦਾ ਕੰਮ।
ਦੁਬਾਰਾ ਮਿੱਟੀ ਲੈ ਲਾ।
ਆ ਫੜ ਉਸਮਾਨ, ਹੋ ਲਾ ਦੇ, ਲਾ ਦੇ, ਲਾ ਦੇ, ਮਾਰ ਭੱਜ ਕੇ, ਭੱਜ ਕੇ,
ਜਾ ਭੱਜ ਜਾ।
ਭੱਜ ਕੇ ਲਾ, ਲਵੇੜ ਕੇ ਮਾਰ ਕੇ ਕੱਪੜੇ ਲਵੇੜ।
ਚੱਲ। ਖੜ ਜਾ। ਗਿਆ ਚਾਚੂ, ਗਿਆ ਉਹ ਤਾਂ। ਛੇਤੀ ਆ। ਖੜ ਜਾ। ਗਿਆ ਚਾਚੂ। ਉਸਮਾਨ ਲੈ, ਉਸਮਾਨ ਫੜ ਛੇਤੀ। ਆ ਲਾਤੀ ਚਾਚੂ ਦੇ।
ਓਏ ਬਸ ਓਏ, ਬਸ ਕਰ, ਹੁਣ ਨਾ ਰੋਲੀ ਓਏ।
ਚੱਲ ਬਸ ਹੁਣ ਖੁਰਪਾ ਨਾ ਮਰਵਾ ਲਈ, ਬਸ ਕਰ, ਬਸ ਕਰ।
ਓਹੋ,
ਚੱਲ ਦੇਖੀਏ ਭਾਈ ਬਣ ਗਈ ਆ ਤੇ ਦੇ ਕੇ ਹੱਥ ਹੋ ਜਾ, ਖੁਰਪਾ ਕੱਢ ਦੇ ਵਿੱਚ।
ਆਇਆ ਥੱਲੇ,
ਦੀਵਾਲੀਆਂ ਦੀਆਂ ਦਵਾਈਆਂ।
ਦਵਾਈ।
ਆਇਆ ਥੱਲੇ। ਕਿਉਂ ਅਸੀਂ ਕਿਉਂ ਲਵੇੜਨਾ ਗਾ?
ਲਬੇੜੋਗੇ? ਆਹ ਦੇ ਪਹਿਲਾਂ ਕਿਵੇਂ ਲਿਬੜ ਗਏ।
ਇਹ ਤਾਂ ਮਿੱਟੀ ਲਾਉਂਦੇ ਸੀਗੇ ਇਹ।
ਆਹ ਲਬੇੜੋਗੇ।
ਲੈ ਵੀ ਸਾਰਾ ਕੰਮ ਨਿਬੜ ਗਿਆ, ਨੁੱਕਰਾਂ ਰਹਿ ਗਈਆਂ ਕੱਢਣ ਵਾਲੀਆਂ, ਇਹ ਮੰਮੀ ਨੇ ਕੱਢ ਦੇਣੀਆਂ ਨੇ ਸਾਰੀਆਂ।
ਦਵਾਈਆਂ ਜੀ ਹੋ ਗਈਆਂ ਦੀਵਾਲੀ ਦੀਆਂ ਦਵਾਈਆਂ।
ਫਿਰ ਦਿਖਾਉਣੇ ਹੈਗੇ ਤੁਹਾਨੂੰ ਆਪਣਾ ਚੁੱਲ੍ਹਾ ਫਾਈਨਲ ਲੁੱਕ। ਤੇ ਲੋ ਵੀ ਆ ਬਣਾਤਾ ਆਪਾਂ, ਸਾਰਾ ਕੁਝ ਕਰਤਾ ਰੈਡੀ, ਤੇ ਹੁਣ ਇਹ ਸੁੱਕੂਗਾ। ਆਹ ਚੁੱਲ੍ਹਾ ਦੇਖੋ, ਇਹ ਰਾਤ ਵੀ ਪਾਈ ਸੀ ਵੀਡੀਓ, ਉਹਦੇ ਚ ਘੱਟ ਦਿਖਿਆ ਹੋਊਗਾ। ਆਹ ਦੇ ਆਹ ਤੰਦੂਰ ਇੱਧਰ ਆ ਦੇ, ਆਹ ਸਾਰਾ ਬਣਾਤਾ, ਸਾਰਾ ਤਿਆਰ ਕਰਤੀ ਆਪਣੀ ਦੇਸੀ ਰਸੋਈ। ਇੱਧਰੋਂ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ, ਆਹ ਚੈੱਕ ਕਰੋ। ਤੇ ਬਾਕੀ ਜਿਹੜਾ ਆਸੇ-ਪਾਸੇ ਰਹਿ ਗਿਆ ਗਿੱਲਾ ਮਾੜਾ ਮੋਟਾ, ਇਹ ਸੁੱਕ ਗਿਆ ਜਦੋਂ, ਫਿਰ ਇਹ 'ਤੇ ਝਾੜੂ ਵੱਜ ਜਾਣਾ, ਫਿਰ ਇਹਨੇ ਪੂਰਾ ਘੈਂਟ ਬਣ ਜਾਣਾ ਗਾ। ਲਓ ਵੀ। ਤੇ ਬਾਕੀ ਹੁਣ ਆਪਾਂ ਵੀ ਨਹਾਉਣੇ ਆਗੇ, ਰੋਟੀ ਰਾਟੀ ਖਾਵਾਂਗੇ ਤੇ ਰੋਟੀ ਰਾਟੀ ਖਾਵਾਂਗੇ ਤੇ ਫਿਰ ਉਸ ਤੋਂ ਬਾਅਦ ਬਾਬੇ 'ਚ ਸਫਾਈ ਕਰਨੀ ਆ, ਉਹ ਕਰਾਂਗੇ ਆਪਾਂ। ਮਿਲਦੇ ਆਂਗੇ ਫਿਰ ਆਪਾਂ ਅੱਗੇ। ਤੇ ਲਓ ਬਈ, ਹੁਣ ਆਪਾਂ ਨਾ ਬਾਬੇ 'ਚ ਸਫਾਈ ਕਰਨ ਲੱਗ ਗਏ ਤੇ ਅੰਦਰਲੇ ਪਾਸਿਓਂ ਫਰਸ਼ ਵਗੈਰਾ ਧੋਣੇ ਆਗੇ ਸਾਰਾ, ਤੇ ਸਫਾਈ ਕਰਦੇ ਆਂਗੇ। ਤੇ ਫਿਰ ਸਫਾਈ ਕਰਕੇ ਉਸ ਤੋਂ ਬਾਅਦ ਲੜੀਆਂ ਲਾਉਣੇ ਆਗੇ ਆਪਾਂ ਬਾਬੇ ਤੇ, ਫਿਰ ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਹੁਣ ਕੇਰਾਂ ਸਫਾਈ ਵਾਲਾ ਕੰਮ ਨਿਬੇੜ ਦਈਏ। ਤੇ ਲਓ ਵੀ ਟਾਈਮ ਆ ਗਿਆ ਲੜੀਆਂ ਲਾਉਣ ਦਾ। ਤੇ ਜ਼ੁਕਾਮ ਹੋਇਆ ਪਿਆ ਹੈਗਾ, ਬੁਖਾਰ ਵੀ ਚੜ੍ਹਿਆ ਪਿਆ ਸਵੇਰ ਦਾ ਯਾਰ।
ਇੱਥੇ ਬੰਨ ਦੀ ਇਹਨੂੰ ਯਾਰ।
ਇੱਥੇ ਬੰਨ੍ਹ ਲਾ ਗਾਠੇ ਦੀ, ਬਸ ਡਿਜ਼ਾਈਨ ਜਿਹਾ ਬਣਾ ਦੀ ਵਧੀਆ ਜਿਹਾ। ਮੇਖਾਂ ਲੱਗੀਆਂ ਹੋਈਆਂ ਨੇਗੀਆਂ, ਉਹਦੇ ਮੇਖਾਂ 'ਚ ਫਸਾਈ ਚੱਲੇ। ਤੇ ਆਹ ਲਾ ਲਿਆ ਬੋਰਡ ਆਪਾਂ, ਤੇ ਆਹ ਲੜੀਆਂ ਪਈਆਂ ਨੇਗੀਆਂ, ਤੇ ਇਹ ਆਪਾਂ ਚਾਰੇ ਪਾਸੇ ਇੱਥੇ ਲਾ ਦੇਣੀਆਂ ਨੇਗੀਆਂ ਹੁਣ। ਲਓ ਬਈ, ਇੱਥੇ ਲਾ ਦੇਣੀਆਂ ਚਾਰੇ ਪਾਸੇ। ਤੇ ਆਪਾਂ ਫਿਲਹਾਲ ਨੀਵੇਂ ਆ ਗਏ, ਕੋਠੇ 'ਤੇ ਚੜ੍ਹ ਕੇ ਦਿਖਾਵਾਂਗੇ ਤੁਹਾਨੂੰ ਆਪਾਂ ਰਾਤ ਨੂੰ। ਆਸੇ ਪਾਸੇ ਲੜੀਆਂ ਲੱਗੀਆਂ ਹੋਈਆਂ ਨੇ ਬਹੁਤ, ਇੱਥੋਂ ਦਿਖਦੀਆਂ ਨੇ ਕੁਛ ਕੁ। ਆਹ ਲੜੀਆਂ ਲਾ ਕੇ ਫਿਰ ਇੱਧਰ ਲਾਵਾਂਗੇ ਆਪਾਂ ਇੱਥੇ ਘਰ ਤੇ ਆਪਣੇ ਤੇ, ਤੇ ਫਿਰ ਦਿਖਾਵਾਂਗੇ ਤੁਹਾਨੂੰ ਆਸੇ ਪਾਸੇ ਦਾ ਸਾਰਾ ਜਿਹੜਾ ਪਿੰਡ ਦਾ ਮਾਹੌਲ ਹੈਗਾ। ਤੇ ਹੁਣ ਲੜੀਆਂ ਕਰ ਲਈਏ ਜੀ ਫਿੱਟ ਆਪਾਂ, ਹਨੇਰਾ ਵੀ ਹੋ ਗਿਆ। ਫਟਾਫਟ ਲੜੀਆਂ ਦਾ ਕੰਮ ਨਿਬੇੜ ਕੇ ਤੇ ਫੇਰ ਅੱਗੇ ਦੇ ਜਿਹੜੇ ਕੰਮ ਨੇ ਉਹ ਕਰਾਂਗੇ। ਤੇ ਆਹ ਵੀ ਲਾਤੀਆਂ ਲੜੀਆਂ ਆਪਾਂ, ਤੇ ਇਹ ਥੱਲੇ ਜਾ ਕੇ ਦਿਖਾਉਣੇ ਆ ਤੁਹਾਨੂੰ ਆਪਾਂ ਇਹਦੇ ਕਿਵੇਂ ਲੱਗੀਆਂ ਨੇਗੀਆਂ, ਡਿਜ਼ਾਈਨ ਦੱਸਿਓ ਫਿਰ ਕਿਵੇਂ ਆ। ਤੇ ਲਾਈਆਂ ਕਿਹਨੇ ਨੇਗੀਆਂ?
ਇਲੈਕਟ੍ਰੀਸ਼ੀਅਨ ਅਰਮਾਨ ਖਾਨ।
ਮੂੰਹ ਨਹੀਂ ਦਿਖਦਾ, ਹਨੇਰਾ ਹੋ ਗਿਆ।
ਹਨੇਰਾ ਕੋਈ ਗੱਲ ਨੀ।
ਤੇ ਆਹ ਕੋਠੇ ਤੇ ਲਾਉਣੇ ਹੈਗੇ ਹੁਣ ਆਪਾਂ ਆਪਣੇ ਇੱਧਰ, ਤੇ ਫਿਰ ਸਾਰਾ ਇਕੱਠਾ ਦਿਖਾਵਾਂਗੇ ਤੁਹਾਨੂੰ ਆਪਾਂ ਦੋਵੇਂ ਪਾਸੇ ਵੀ ਕਿਵੇਂ ਲੱਗੀਆਂ ਨੇਗੀਆਂ ਲੜੀਆਂ। ਇੱਧਰ ਵੀ ਕਹਿੰਦੇ ਪੂਰਾ ਡਿਜ਼ਾਈਨ ਬਣਾ ਦੇਣਾ ਗਾ। ਦੇਖੋ ਸਟੈਂਡ ਸਟੂੰਡ ਜੇ ਲਾਏ ਪਏ ਨੇਗੇ, ਇਹ ਤੁਹਾਨੂੰ ਚਲਾ ਕੇ ਹੀ ਦਿਖਾਵਾਂਗੇ ਵੀ ਕੀ ਗੱਲਬਾਤ ਬਣਦੀ ਹੈਗੀ। ਇਹ ਕਹਿੰਦਾ ਮੁੰਡਾ ਵੀ ਆਪਾਂ ਨਾ ਫਿਰ ਫੋਟੋਆਂ ਖਿੱਚਣੀਆਂ ਨੇਗੀਆਂ diwali ਤੇ, ਫੋਟੋ ਸ਼ੂਟ ਕਰਨਾ ਗਾ।
ਮੈਂ ਨਹੀਂ, ਇਹਨਾਂ ਨੇ ਕਿਹਾ ਗਾ।
ਤੂੰ ਕਿਹਾ ਸੀ।
ਮੈਂ ਤਾਂ ਬੈਠਾ ਸੀ।
ਤੇ ਲੈ ਬਈ ਆ ਨਾ ਚੱਕ ਲੈਂਦਾ ਸਟੈਂਡ ਪਏ, ਹੁਣ ਤੁਹਾਨੂੰ ਆਪਾਂ ਚਲਾ ਕੇ ਹੀ ਦਿਖਾਵਾਂਗੇ ਲਾ ਕੇ ਐਂਡ ਤੇ, ਦੇਖਿਓ ਕੀ ਗੱਲਬਾਤ ਬਣਦੀ ਹੈਗੀ, ਦੱਸਿਓ ਫਿਰ ਸਾਰੇ ਜਣੇ ਕਮੈਂਟ ਕਰਕੇ। ਤੇ ਹਨੇਰਾ ਹੋ ਗਿਆ ਪੂਰਾ, ਤੇ ਆਸੇ ਪਾਸੇ ਲੜੀਆਂ ਲੱਗੀਆਂ ਹੋਈਆਂ ਨੇਗੀਆਂ।
ਕੱਲ੍ਹ ਨੂੰ diwali ਆ, ਕੱਲ੍ਹ ਨੂੰ diwali
ਚੱਕੋ ਵੀ, ਕਰੋ ਚੈੱਕ। ਤੇ ਆ ਕਰ ਦਿਆਂਗੇ ਆਪਾਂ ਆਪਣਾ ਤਿਆਰ ਸਾਰਾ ਸਿਸਟਮ ਤੇ ਫਿਰ ਦਿਖਾਉਣੇ ਆਗੇ ਤੁਹਾਨੂੰ। ਹੋਰ ਦੇਖ ਤਾਂ, ਹੋਰ ਤਾਂ ਨਹੀਂ ਟੁੱਟੀ ਹੋਈ?
ਨਹੀਂ ਨਹੀਂ, ਆਹ ਦੇਖੋ, ਸਾਡੇ ਤਾਂ ਲੜੀ ਖਰਾਬ ਹੋ ਗਈ।
ਲੜੀ ਖਰਾਬ ਹੋ ਗਈ ਤਾਂ ਰਾਤ ਨੂੰ ਲੜੀ ਤੇ ਜੋੜ ਲਾਇਆ ਪਹਿਲਾਂ।
ਹੋਰ।
ਚੈੱਕ ਕਰ ਲਾ ਯਾਰ।
ਨਹੀਂ ਠੀਕ ਆ ਹੋਰ ਤਾਂ ਯਾਰ।
ਬਾਕੀ ਸਾਰੀਆਂ ਲੱਗ ਗਈਆਂ, ਇੱਕ ਲੜੀ ਰਹਿ ਗਈ।
ਮਿਹਨਤ ਬਹੁਤ ਲੱਗੀ ਆ।
ਮਿਹਨਤ ਤਾਂ ਬਹੁਤ ਲੱਗੀ ਆ।
ਤੇ ਇਸ ਚੀਜ਼ ਨੂੰ ਲਾਟ ਦੇ ਦਿਖਾਓ।
ਲਾਈਏ ਇਹਨੂੰ, ਕਰੀਏ ਫਿੱਟ ਫਿਰ। ਤੇ ਲਓ ਵੀ ਅਖੀਰ ਲਾਈਟ ਆ ਗਈ।
ਆ ਗਈ, ਆ ਗਈ।
ਲੜੀਆਂ ਜਦੋਂ ਲਾਤੀਆਂ ਨਾ, 2 ਘੰਟੇ ਬਾਅਦ ਲਾਈਟ ਆਈ ਹੈਗੀ।
ਬਹੁਤ ਇੰਤਜ਼ਾਰ ਕੀਤਾ।
ਤੇ ਬਲੌਗ ਸਮਾਪਤ ਨਹੀਂ ਕੀਤਾ ਸੀ ਵੀ ਲੜੀਆਂ ਦਿਖਾਉਣੀਆਂ ਨੇ ਜਿਹੜੀਆਂ ਲਾਈਆਂ ਨੇ, ਮਿਹਨਤ ਬਹੁਤ ਕੀਤੀ ਹੈਗੀ।
ਔਰ ਮਸਾਂ ਆਈ ਆ ਲੈ।
ਤੇ ਹੁਣ ਦਿਖਾਉਣੇ ਆ ਫਿਰ ਆਪਾਂ ਤੁਹਾਨੂੰ। ਤੇ ਮੇਨ ਆਹ ਚੀਜ਼ ਬਈ, ਇਹਦੇ ਤੇ ਬਾਹਲਾ ਟਾਈਮ ਲੱਗਿਆ ਹੈਗਾ। ਆਹ ਦੇ ਗਮਲੇ ਵਾਲਾ ਸਟੈਂਡ ਸੀਗਾ, ਇਹ ਚੱਕ ਲੈਂਦਾ ਸੀ ਉੱਪਰ ਤੇ ਇਹਦੇ ਵਿੱਚ ਲੜੀਆਂ ਫਿੱਟ ਕਰਤੀਆਂ। ਤੇ ਇਹਦੇ ਕੋਲੇ ਬੈਠ ਕੇ ਕੱਲ੍ਹ ਨੂੰ ਫੋਟੋਆਂ ਕਰਾਂਗੇ ਆਪਾਂ। ਇਹ ਬਣ ਗਈ ਗੱਲ ਪੂਰੀ। ਇਹਦੇ ਕਰਕੇ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਲੱਗ ਗਈ ਆਪਣੀ। ਚੱਕ ਤੇ ਲਓ ਵੀ ਦੇਖੋ, ਬਣ ਗਈ ਨਾ ਗੱਲ। ਇੰਨੀਆਂ ਕੁ ਲੜੀਆਂ ਨਾਲ ਹੀ ਰੌਣਕ ਲੱਗ ਗਈ ਪੂਰੀ। ਚੈੱਕ ਕਰੋ ਉਧਰ, ਉਹ ਉਹਦੇ ਜਿਹੜਾ ਉੱਪਰ ਬਣਾਇਆ ਆਪਾਂ, ਉਹ ਅਸਲ ਵਿੱਚ ਨਾ ਥੱਲਿਓਂ ਫੜ ਕੇ ਦਿਖਦਾ ਨਹੀਂ ਹੈਗਾ ਇੰਨਾ। ਆਹ ਦੇ। ਇਹ ਆਪਾਂ ਉੱਪਰ ਤੁਹਾਨੂੰ ਨੇੜੇ ਜਾ ਕੇ ਦਿਖਾਉਣੇ ਆ। ਤੇ ਐਵੇਂ ਬਣ ਗਈ ਗੱਲਬਾਤ ਪੂਰੀ।